ਤੂੰ ਸਾਲਿਆ ਤੂੰ ਇੰਨਾ ਤੂੰ ਜਿਹਨੇ ਦਵਾਈਆਂ ਨੇ।
ਉਹ ਤੇ ਦੇਖ ਲੈ ਤੂੰ ਆਪ।
ਫੜੀ ਲੱਤਾਂ ਫੜ ਯਾਰ।
ਫੜਾ ਲਾ।
ਫੜੋ ਖੋ ਯਾਰ, ਫੜੋ ਤਾਂ ਸਹੀ ਬੱਕਰੀ।
ਉਹ ਅਣਜਾਣ ਬੰਦਾ ਹੈ, ਪੈਸੇ ਨਹੀਂ ਲਾਉਣੇ ਅਗਲੇ ਨੇ।
ਲੈ ਲੈ, ਤੂੰ ਤੇ ਤੂੰ ਤਾਂ ਨਹੀਂ ਜਾਣਾ।
ਅਣਜਾਣ ਲੱਤਾਂ ਦਾ ਫੜ ਲੈ।
ਲੱਤਾਂ ਲੱਤ ਪਾ ਦੇ।
ਉਹ ਤੈਨੂੰ ਥਾਂ ਤੋਂ ਦੇਖਣ ਦੇ।
ਓਏ ਮੇਰੇ ਯਾਰ।
ਬਾਈ ਫੌਜੀ ਮਾੜਾ ਪਿੱਛੇ ਰੱਖ ਹੈ।
ਓ ਖਰਚਾ ਯਾਰ। ਕਿੰਨੇ ਕੁ ਦਿਨ ਕੱਢੂਗੀ ਸੂਣ ਦੇ?
ਬਸ ਆ ਵੇਖ ਲਾ ਹੁਣ ਤੂੰ ਆਪ ਬਣਿਆ ਪਿਆ।
ਹੈ ਆ ਦੂਈ ਆਹ।
ਹਾਂ, ਦੂਜੀ।
ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ ਤਿੰਨ ਮਹੀਨੇ ਦੀ।
ਨਵੇਂ ਦੰਦ ਹੈ। ਛੇ ਬਾਬੂ ਨੂੰ ਪਰਾਂ ਕਰ।
ਉੱਚੀਆਂ ਬਹੁਤ ਆ ਯਾਰ ਹਨਾ।
ਘੋੜੀਆਂ ਹੀ ਆ ਭੈਣ ਜਨ।
ਕਰੀ ਕਰੀਏ ਨੀ ਚੈੱਕ?
ਇਹ ਕਰੀ ਕੇ ਤੜਕੇ ਨਾਲ। ਹਾਂ।
ਫੇਰ ਠੀਕ ਹੈ।
ਇੰਜ ਹੁੰਦਾ ਯਾਰ।
ਨਹੀਂ ਐ ਸਾਡਾ ਵੀ ਹੱਕ ਬਣਦਾ, ਅਗਲਾ ਕਹਿੰਦਾ ਤੂੰ ਤਾਂ ਐਂ ਦਵਾਈਆਂ ਨੇ ਹੱਕ ਕਿਉਂ ਨਹੀਂ ਕਰੀਆਂ ਚੈੱਕ ਕਿਉਂ?
ਉਹ ਤੁਸੀਂ ਫੇਰ ਵੀ ਇੱਕ ਵਾਰ ਚੈੱਕ ਕਰੀ।
ਆਹ ਨਾ ਕੀ ਲਾਤਾ ਹੈ?
ਕੋਈ ਗੱਲ ਨਹੀਂ।
ਤੁਸੀਂ ਆਪਣੀ ਤਸੱਲੀ ਕਰੀ।
ਕਿਹੜਾ ਹਿਲਦਾ ਇਹ?
ਇਹ ਆਹ ਵੀ ਕਿੱਦਾਂ ਇਹ ਹੁੰਦਾ ਹੈਗਾ, ਵੀਡੀਓ ਸਿੱਧੀ ਖੜੀ ਹੈ। ਆਪਣੇ ਹੱਥ ਕੰਮ ਜਾਂਦਾ।
ਲੋਟ ਨੇ ਕੋਈ ਗੱਠ ਗੁੱਠ ਨਹੀਂ ਹੈਗੀ।
ਉਹ ਉਹ ਨਹੀਂ ਕੰਮ ਹੁੰਦਾ ਇਹਦੇ।
ਕੰਮ ਤਾਂ ਜੇ ਵੀਡੀਓ ਕੰਮ ਜਾਂਦਾ।
ਨਹੀਂ, ਇੰਨੀ ਕੁ ਤਾਂ ਹੈਗੀ ਆ।
ਇਹ ਗਰਫੂਰ ਦਾ
ਉਰੇ ਆ ਮੜ ਜਾ ਤੂੰ ਇੱਧਰ ਸਾਈਡ ਤੇ ਆ। ਤੇਰੇ ਨਾਲ ਦਾ ਬੰਦਾ ਕਿਹੜਾ ਹੋਰ?
ਇਹ ਤਾਂ ਤੂੰ ਐਂ ਕਰੀ ਜਾਂਦਾ, ਵੀਡੀਓ ਐਂ ਸਹੀ ਐਂ ਕਰੀ।
ਆਓ ਆ।
ਸੁੱਖ ਸੇਲ ਲੱਗਦਾ, ਸੁੱਖ ਸੇਲ ਲੱਗਣੀ ਹੈ, ਮੈਂ ਬੁੱਕ ਕਰਾਉਣਾ ਯਾਰ।
ਹੂੰ। ਤੇਰੇ ਸਾਹਮਣੇ ਬਹੁਤ ਉੱਚੀਆਂ ਬੱਕਰੀਆਂ।
ਹੂੰ, ਬਹੁਤ ਚੰਗੀਆਂ ਬੱਕਰੀਆਂ। ਬਾਈ ਨੇ ਕੀਤਾ ਨੱਬੇ ਹਜ਼ਾਰ ਰੁਪਇਆ ਮੁੱਲ।
ਟੌਪ ਦੀਆਂ ਟੌਪ ਕੁਆਲਿਟੀ।
ਨੱਬੇ ਹਜ਼ਾਰ ਮੁੱਲ ਕੀਤਾ।
ਕੌਣ ਬਾਮਨੀ ਬੋਲੀ ਗਈ।
ਬੱਬੂ ਬੱਬੂ
ਓ ਬਾਈ, ਉਹ ਡੱਬੂ ਆ ਜਾ, ਡੱਬੂ ਹੈ ਨਾ?
ਬੱਬੂ।
ਬੱਬੂ
ਬੱਬੂ ਬੱਬੂ।
ਲੱਭੂ।
ਬੱਬੂ।
ਬੱਬੂ ਬੱਬੂ ਆਈ ਬੱਬੂ।
ਬੱਬੂ ਡੱਬੂ ਨਹੀਂ, ਬੱਬੂ।
ਬੱਬੂ ਮਾਨ। ਓਏ ਬੱਬੂ, ਤੁਸੀਂ ਕਿੱਥੇ ਗਏ ਆ?
ਬੱਬੂ ਮਾਨ।
ਹਾਂ।
ਇਹ ਬਾਈਆਂ ਨੇ ਲਾਇਆ ਸੱਠ ਹਜ਼ਾਰ ਤੈਨੂੰ ਲਾ ਕੇ ਗਏ ਨੇ,
ਲਾ ਕੇ।
ਤੂੰ ਆ ਗਿਆ ਅੱਸੀ ਤੇ।
ਮੈਂ ਤੇ ਯਾਰ ਉਹ ਆਖਿਆ ਹੀ ਨਹੀਂ ਸੀਗਾ, ਬੰਦਾ ਹੋਰ ਹੀ ਮਾਰ ਗਿਆ ਵਿੱਚੋਂ ਗੱਲ।
ਚਾਹੇ ਕੁਛ ਹੋ ਗਿਆ ਯਾਰ, ਹੁਣ ਤੂੰ ਦੇਣ
ਹਾਂ।
ਪਛਾਣ ਵੇਖ ਯਾਰ, ਮੇਰੇ ਝੋਲਾ
ਲੈਣ ਵਾਲੀ ਗੱਲ ਕਰ ਜੇ ਵੇਚਣੀਆਂ ਨੇ। ਜੇ ਕਰਾਉਣੀ ਆ ਭਕਾਈ ਮੈਂ ਗਾਹਾਂ ਲੰਘ ਜਾਣਾ, ਕੋਈ ਫਾਇਦਾ ਨਹੀਂ।
ਨਹੀਂ ਨਹੀਂ, ਕਰ ਕਰੀ ਚਲੋ ਪਕਾਈ।
ਕਿਉਂ ਦੂਰ ਦੇ ਬੰਦੇ ਨੇ, ਦੂਰੋਂ ਆਏ ਨੇ, ਉਹਨਾਂ ਬੰਦਿਆਂ ਨੇ ਖਰੀਦ ਆਪ ਵੀ ਸਕਦੇ ਨੇ ਉਹ।
ਪਛਾਣ ਰਹੀ ਚੰਗਾ।
ਕੋਈ ਬੋਲਾ ਨਹੀਂ ਅੱਜ ਦੇ ਜ਼ਮਾਨੇ 'ਚ ਵੀ ਦਲਾਲ ਨੂੰ ਜ਼ਰੂਰ ਦੋ ਹਜ਼ਾਰ ਰੁਪਇਆ ਦੇਣਾ ਹੈ, ਕੋਈ ਲੋੜ ਨਹੀਂ ਦੇਣ ਦੀ।
ਪਛਾਣ ਤਾਂ ਚੱਕ ਲਾ ਸਾਹਮਣੇ ਨੂੰ।
ਗੱਲ ਸੁਣਦੇ, ਉਹਨਾਂ ਨੇ ਇੱਕ ਮੇਰੇ ਤੇ ਵਿਸ਼ਵਾਸ ਕਰਿਆ।
ਨਹੀਂ ਨਹੀਂ, ਵਿਸ਼ਵਾਸ ਚੰਗੀ ਗੱਲ ਆ ਕਰਿਆ।
ਕਿਉਂ ਜੀ? ਵਿਸ਼ਵਾਸ ਭਰੋਸਾ ਬੜੀ ਚੀਜ਼ ਹੁੰਦੀ ਹੈ। ਹੁਣ ਤੂੰ ਹਿਸਾਬ ਨਾਲ ਬੱਕਰੀਆਂ ਵੇਚ, ਇੱਕ 'ਚ ਦੱਸ ਦੇ ਕਿੰਨੇ ਦੇ ਦੇਣੀਆਂ ਨੇ।
ਨੱਬੇ ਦੀਆਂ।
ਨੱਬੇ ਤਾਂ ਮੰਗੇ ਹੀ ਹੈ, ਫਿਰ ਤੂੰ ਆ ਗਿਆ ਅੱਸੀ ਤੇ।
ਨੱਬੇ ਦੀਆਂ ਛੱਡਿਆ। ਨਹੀਂ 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 ਨਹੀਂ, ਬਾਈ ਜੀ, ਉਹ ਬੰਦਾ ਸੀਗਾ ਦੂਸਰਾ, ਉਹਨੂੰ ਪਤਾ।
ਉਹ ਦੂਸਰਾ ਆਦਮੀ ਸੀ
ਫੇਰ ਕੋਈ ਲੋੜ ਨਹੀਂ, ਮੈਂ ਤੇਰੇ ਨਾਲ ਕੁੱਤਾ ਭਕਾਈ ਕਰਾਂ, ਕੀ ਫਾਇਦਾ?
ਹਾਂ ਹਾਂ, ਨਹੀਂ ਨਹੀਂ, ਕੋਈ ਲੋੜ ਨਹੀਂ ਵੀਰੇ।
ਇੰਨਾ ਟਾਈਮ ਹੀ ਨਹੀਂ ਆਪਾਂ ਨੂੰ, ਕੋਈ ਹੋਰ ਸੌਦਾ ਕਰਾ ਦਾਂਗੇ, ਕੋਈ ਲੋੜ ਨਹੀਂ।
ਨਹੀਂ ਨਹੀਂ, ਕਰਾ ਦੇ। ਰਾਇਆ ਦੇ ਦੇ ਫਿਰ।
ਨਹੀਂ ਰਾਹ ਕੀ ਦਊ ਇਹਦਾ?
ਉਹ ਦੇਣ ਦੀ ਲੋੜ ਨਹੀਂ ਰਾਹ, ਫਿਰ ਹੋਰ ਚਾਲੇ ਮਾਰੀ ਜਾਂਦਾ ਏ।
ਇਹ ਤਾਂ ਅੱਸੀ ਤੇ ਆ ਕੇ ਨੱਬੇ ਤੇ ਵਗ ਗਿਆ, ਕੀ ਰਾਹ ਦਊਗਾ?
ਰਾਹ ਉਹਨਾਂ ਨੂੰ ਰਾਹ ਮੈਂ ਨਹੀਂ ਆਖਿਆ, ਮੇਰੇ ਮੂੰਹ ਜਵਾਨ ਲੈ ਪੁ- ਪੁੱਛ ਲੈਣੇ ਜੇ ਮੈਂ ਕਿਹਾ ਇਹਨਾਂ ਨੂੰ ਪੁੱਛ
ਆ ਤੇ ਸਾਹਮਣੇ ਖੜਿਆ ਸੀ ਇਹਨੇ
ਇਹਨਾਂ ਨੇ
ਵੀੜ।
ਗੱਪ ਮਾਰੀ ਉਹਨੇ ਇੱਥੇ।
ਸੱਠ ਹਜ਼ਾਰ ਰੁਪਇਆ ਲਾਇਆ, ਝੂਠ ਨਹੀਂ ਬੋਲਦੇ।
ਮੈਂ ਮੈਂ ਇਹਨੂੰ ਕਿਹਾ, ਉਹਨੂੰ ਪੁੱਛ ਕਿਹਨੇ ਕਿਹਾ, ਇਹ ਬੰਦੇ ਨੇ ਕਿਹਾ ਵੀਡੀਓ ਚੱਲੀ ਜਾਂਦੀ ਹੈ, ਫਰੀ ਦੇਊਂਗਾ ਬੱਕਰੀਆਂ।
ਇਹਨੇ ਲਾਇਆ, ਆਪਾਂ ਕਿ ਆਖੀ ਨੇ ਸੱਠ ਲਾਇਆ ਇਹਨਾਂ ਨੇ।
ਹੋਰ ਕਿਤੇ ਨਹੀਂ ਕਿਹਾ।
ਪੁੱਛ ਲੈ, ਮੂੰਹ ਤੇ ਖੜੇ ਆ ਯਾਰ, ਭਰੀ
ਬੰਦਾ ਹੋਰ ਸੀਗਾ ਯਾਰ ਉੱਥੇ।
वो तेरे साथ ही तो था, तेरे
ਪੰਚਾਇਤ ਖੜੀ ਹੈ। ਬਾਈ ਜੀ, ਮੇਰੇ
ਨਹੀਂ ਨਹੀਂ, ਸਾਥ ਨਹੀਂ ਸੀਗਾ।
सामने ही तो मांगे, तेरे साथ में ही था।
ਸਾਥ ਨਹੀਂ ਸੀ।
ਉਹ ਪੈਸੇ ਲੈਣੇ ਆਏ ਤਾਂ ਪੈਸੇ
तूने
ਰਾਜੂ, ਬੰਦੇ ਕਿੰਨੇ ਆ
ਗਿਣਨਾ ਤੇਰੇ
उसको कहा
ਸੀ?
ਸਾਹਮਣੇ।
कि भाई पैसे दस दे, उसने कहा कि भाई अस्सी हजार रुपए पैसे मांगता हूँ।
ਮੈਂ ਨਹੀਂ, ਮੈਂ ਕਿਹਾ ਤੈਨੂੰ ਪੈਸੇ ਮਿਲ ਗਏ ਨਾ ਰਾਜੂ, ਉਹ ਬੱਕਰੀਆਂ ਦੇ ਸਾਹਮਣੇ ਖਰੀਦੀਆਂ, ਠੀਕ ਆ। ਮੈਂ ਕਿਹਾ ਤੈਨੂੰ ਤਾਂ ਪੈਸੇ ਮਿਲ ਗਏ, ਤੂੰ ਜਾ ਬਾਈ ਆਪਦੇ ਤੰਬੂ 'ਚ, ਸਾਡੇ ਦੋਨਾਂ 'ਚ ਜਾਓ ਤੂੰ ਦੋਨੋਂ ਭਰਾ।
ਇਹਦੇ ਸਾਹਮਣੇ ਇਹ ਗੱਲ ਕਰੀਏ ਇੱਕ ਆਪਾਂ ਯਾਰ
ਹਾਂ
ਉਹ ਤਾਂ ਹੁਣ ਇਹਦੀਆਂ ਯਾਰ, ਉਹ ਤਾਂ
ਗੱਲ ਕਰ ਲੈ ਯਾਰ।
ਹਾਂ,
ਸੌ ਹੁਣ ਇਹਦੀਆਂ ਤਾਂ ਉਹਦਾ ਨੇ ਲਈਆਂ ਸੀ ਉਦੋਂ।
ਤੂੰ ਤਾਂ ਆਪ ਰਾਜੂ ਕ- ਕੰਮ ਕਰਾਉਂਦਾ ਯਾਰ।
ਉਦੋਂ ਤਾਂ ਖਰੀਦੀਆਂ, ਫਿਰ ਇਹ ਅਗਲਾ ਤਾਂ ਮੁੱਲ ਇਹਨੇ ਲਾਉਣਾ।
ਹਾਂ ਹਾਂ,
ਹਾਂ, ਉਹ ਪਛਕਾਟ ਮਾਰ ਗਿਆ ਹੁਣ
ਉਦੋਂ ਤਾਂ ਰਾਜੂ ਖਰੀਦੀਆਂ ਨੇ, ਉਹ ਤਾਂ ਰਿਕਾਰਡ ਮਾਰ ਗਿਆ।
ਉਦੋਂ ਤਾਂ ਅੱਸੀ ਤੋਂ ਲੈਣ ਦਾ, ਮੈਂ ਤਾਂ ਖਰੀਦੀਆਂ ਉਦੋਂ ਯਾਰ। ਮੈਂ ਕਿਹਾ ਤੈਨੂੰ ਪੈਸੇ ਮਿਲ ਗਏ ਵੀਰੇ।
अरे इन्हीं के साथ बैठा था वो बंदा, इन्हीं के
ਹਾਂ
ਤੇ ਬੈਠਾ ਹੁਣ।
साथ। ਉਹ ਇਹਨਾਂ ਨੂੰ ਹੀ ਦੇ ਗਿਆ ਉਹ।
ਹਾਂ, ਮੈਂ ਤਾਂ ਖਰੀਦੀ ਆ, ਉਹ ਤਾਂ ਭਲਾ ਦੀ ਨਾਲ ਸੱਤਰ ਦੀਆਂ ਹੀ ਦੇ ਦਿੰਦਾ।
ਓਏ ਇਸੇ ਤਾਂ ਪੈ।
ਹੁਣ ਬਾਈ ਤੁਸੀਂ ਲੈਣੀਆਂ ਨੇ, ਕੋਈ ਮਾੜਾ ਮੋਟਾ ਕਰਾਂ
ਬੱਕਰੀਆਂ ਨਹੀਂ ਮਾੜੀਆਂ।
ਨਹੀਂ ਫੜ ਕੋਈ ਗੱਲ ਨਹੀਂ।
ਹੈ? ਮੇਰੇ ਵਾਲਾ ਤਾਂ ਗੱਡਾ ਭਜਾ ਲੈਣਾ ਨਹੀਂ, ਮਾੜਾ ਮੋਟਾ ਰੇੜਾ ਰੇੜਾ ਗਾਣ।
ਨਹੀਂ
ਓ ਬਾਈ ਦੋ ਉੱਤੇ ਸੱਠ ਦੀਆਂ ਦੇਵੇਂਗਾ?
ਬੱਕਰੀ ਚੰਗੀ।
ਨਹੀਂ ਨਹੀਂ, ਨਾ ਚਾਰ ਨਾ ਪੰਜ।
ਪੰਜ ਉੱਤੇ ਸੱਠ ਦੀਆਂ ਦੇਵੇਂਗਾ?
ਨਹੀਂ ਨਹੀਂ ਨਹੀਂ, ਨਹੀਂ ਹੋਣੀ ਰਾਜੂ ਐਵੇਂ।
ਹੋਰ ਇੱਕੇ ਰਸਤਾ ਦੱਸ ਦੇ ਕਿੱਥੇ ਦੇਵੇਂਗਾ?
ਬੱਕਰੀਆਂ ਤਾਂ ਦੇਖ ਲੈ ਯਾਰ,
ਹੈ
ਬੱਕਰੀਆਂ ਦੇ
ਬੱਕਰੀਆਂ ਨੂੰ ਵੀ ਨਿਗਾਹ ਮਾਰ ਯਾਰ, ਘੋੜੇ ਵਰਗੀਆਂ ਬੱਕਰੀਆਂ ਸਾਰੇ ਮੰਡੀ 'ਚ ਯਾਰ ਫਿਰਦੇ ਰਹਿਣੇ।
ਬੱਕਰੀਆਂ ਦੇਖ ਲੀਆਂ, ਬੱਕਰੀਆਂ ਵਰਗੀਆਂ ਬੱਕਰੀਆਂ ਨੇ। ਹੁਣ ਤੂੰ ਕਿਤੇ ਅੰਗਰੇਜ਼ਾਂ ਵਰਗਾ ਬਣ ਜਾਏਗਾ, ਬੰਦਿਆਂ ਵਰਗਾ ਬੰਦਾ ਹੈ ਤੂੰ।
ਯਾਰ ਮੈਂ ਤਾਂ ਕਦੋਂ ਆਂਦਾ ਮੈਂ
ਕਿਉਂ ਜੀ?
ਸਹੀ ਗੱਲ ਆ।
ਬੰਦੇ ਸਾਰੇ ਰੱਬ ਦੀਆਂ ਰੂਹਾਂ ਆਪਾਂ,
ਨਾ ਹੀ ਬਣਾ ਦੇ
ਹਾਂ,
ਤੇ ਫਿਰ ਕਦਰ ਕਰੀ ਜਾਂਦੇ ਆਪਾਂ ਬੰਦਿਆਂ ਨੇ, ਘੋੜੇ ਵਰਗੀਆਂ ਬੱਕਰੀਆਂ ਨਾਲ
ਕੋਈ ਮਾੜਾ ਨਹੀਂ ਵਿਚਾਰਾ, ਸਾਰੇ ਚੰਗੇ ਆ। ਹੈ
ਇਹਨੇ ਤੇ
ਉਹ ਵੀ ਬੱਕਰੀ ਖੜੀ ਆ, ਉਹ ਵੀਹ ਦੀ ਦੇ ਦਿਆਂਗੇ ਆਪਾਂ।
ਬੱਕਰੀਆਂ ਵੇ ਕੱਦ ਕਾਠ ਵਾਲੀਆਂ ਬੱਕਰੀਆਂ ਹੈਗੀਆਂ।
ਫੋਨ ਫੜੀ ਮੇਰੇ ਵਾਲਾ,
ਪੂਰਾ ਘਰ ਹੱਥ ਦੇਖੀ ਜੂ, ਇਹ
ਹਾਂ,
ਫੋਨ ਫੜੀ ਮੇਰੇ ਵਾਲਾ।
ਉੱਟਣ ਨਾ ਉੱਟਣ, ਮਹਿੰਗੀਆਂ ਲੱਗਣਗੀਆਂ ਛੱਡ ਦੇਣਗੇ, ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਯਾਰ, ਆਪਾਂ ਕ- ਹਾਂ ਮਕਾਈ ਜਾ।
ਸੌ ਦੀ ਸੱਟ ਇੱਕ ਚ ਮਕਾ ਕੇ ਜਾਊਂਗਾ। ਬੱਕਰੀਆਂ ਤੇਰੀਆਂ ਮੈਨੇ ਵੇਚਤੀਆਂ, ਬਾ ਵੇਚਤੀਆਂ,
ਹਾਂ ਯਾਰ, ਜੇ ਲੱਗਿਆ ਪੱਕਾ ਤਾਂ ਦਊਂ।
ਇਮਾਨਦਾਰੀ ਨਾਲ ਵੇਚ ਲੈਣਾ।
ਯਾਰ ਜੇ ਮੈਨੂੰ ਲੱਗ- ਜੱਚਿਆ ਤਾਂ ਮੈਂ ਦੇ ਦੂੰ, ਮੈਂ ਤਾਂ ਕੋਈ ਲੋੜਦਾ
ਐ ਹੁਣ ਵਿਚਾਰੇ ਬਾਹਰੋਂ ਆ ਕੇ ਲੁੱਟੇਗਾ ਤੂੰ ਇਹਨਾਂ ਨੂੰ।
ਲੁੱਟਣ ਵਾਲਾ ਕਿਹੜਾ ਕੰਮ ਹੈ?
ਨਹੀਂ ਯਾਰ।
ਸਾਹਮਣੇ ਚੀਜ਼ ਆ, ਲੁੱਟਣ ਵਾਲੀ ਕਿਹੜੀ ਗੱਲ ਹੁੰਦੀ ਹੈ?
ਆਪਾਂ ਮੇਲਾ ਚਲਾਉਣਾ ਹੈ, ਹਿਸਾਬ ਨਾਲ ਮੁੱਲ ਮੰਗੋ, ਹਿਸਾਬ ਨਾਲ ਲਓ, ਹਿਸਾਬ ਨਾਲ ਵੇਚੋ। ਇਹ ਪਤਾ ਦਿੱਲੀ ਤੋਂ ਪਤਾ ਨਹੀਂ ਕਿੱਥੋਂ ਆਏ ਨੇ, ਇਹਨਾਂ ਦਾ ਖਰਚਾ ਵੀ ਬਹੁਤ ਪੈਣਾ।
ਨਹੀਂ, ਲੁੱਟਣ ਵਾਲੀਆਂ ਬੱਕਰੀਆਂ।
पंद्रह हजार की गाड़ी करके आए।
ਪੰਦਰਾਂ ਹਜ਼ਾਰ ਦੀ ਗੱਡੀ ਕਰਕੇ ਨੇ ਪੰਜ ਹਜ਼ਾਰ ਆਪ ਖਾ ਜਾਣਗੇ ਹੋਟਲਾਂ 'ਚ, ਖਾਣਗੇ ਰੋਟੀ ਪਾਣੀ।
ਬੱਕਰੀਆਂ ਵੀ ਅੱਛੀਆਂ ਬਾਊ ਜੀ। ਹਾਂ ਹਾਂ,
ਓਏ ਅੱਛਾ ਤਾਂ ਰੱਬ ਦਾ ਨਾਮ ਹੈ ਬਾਈ, ਉਹ ਵੀ ਨਹੀਂ ਆਪਾਂ ਲੈਂਦੇ।
ਉਹ ਵੀ ਨਹੀਂ ਲੈਂਦੇ ਤੁਸੀਂ।
ਇਹ ਸਾਹ ਭਰੀਆਂ ਖੱਲਾਂ ਨੇ ਵਿਚਾਰੀ।
और बकरी तो चंगी जब मानती जब सू जाए,
ਹਾਂ ਜਾਂ ਸੂ ਜਾਣਾ।
ठीक है, सोने का खर्चा तू लोड उठाएगा,
ਇੱਧਰ ਕਰ ਲੋੜ ਇਹਨਾਂ ਦਾ ਕੀ ਭੈਣ
ਕਿੰਨੇ ਦੇ ਪਾਏਗਾ?
ਸੂ ਕੇ ਉੱਧਰ ਜਾਣਗੇ ਚਾਰ ਹਾਂ
ਉਹ ਬੱਕਰੀਆਂ ਯਾਰ।
ਹਲੇ ਆ ਬੱਕਰੀ ਕੱਚੀ ਵੀ ਐ,
ਨਹੀਂ ਨਹੀਂ, ਇਹ ਤਾਂ ਸੂ ਕੇ ਸੂ ਕੇ ਤੇ ਬੱਕਰੀ ਫਿਰ ਇਹਨੇ ਨਹੀਂ ਦਿੰਦਾ ਕੋਈ।
ਉਹ ਲਵੇ ਲੱਗੀ ਹੋਈ ਐ।
ਹਾਂ,
ਆ ਢਾਈ ਤਿੰਨ ਮਹੀਨਿਆਂ ਦੀ ਗੱਭਣ ਨੇ, ਵੱਧ ਹੈ ਨਹੀਂ।
ਸੋਹਣਾ ਰੱਖ ਖਾਂ ਯਾਰ।
ਤਿੰਨ ਮਹੀਨੇ ਦੇ ਆਪਾਂ ਰੱਖ ਲੈਣਾ।
ਤਿੰਨ ਮਹੀਨਿਆਂ ਦੀ ਗਾਰੰਟੀ, ਹਾਂ ਗਾਰੰਟੀ ਹੈ ਯਾਰ।
इसकी गारंटी लेगा।
ਬਾਈ ਜੀ।
ਇਹ ਵੀਡੀਓ ਬਣਦੀ ਆ, ਦੂਈ ਮੰਡੀ ਆ ਜਾਣਗੇ, ਗਰੰਟੀ ਲੈ।
ਹਾਂ, ਓਏ ਪੱਕਾ ਕੰਮ ਕਰ ਰਹੇ ਆ। ਹਾਂ
ਮੇਰੇ ਚ ਦੋ ਸੁਨਾਗਲੇ ਕੱਢਣ ਵਾਸਤੇ, ਮੈਨੂੰ ਕੀ ਪਤਾ ਤੇਰੀ ਬੱਕਰੀ ਐ, ਗੱਭਣਾ ਕਮੰਡਰ ਐ।
ਹਾਂ,
ਨਹੀਂ, ਬੰਦੇ ਦਾ ਪੁਰਾਣੇ ਘਰ ਕੇ ਨਹੀਂ ਕੋਈ ਗੱਲ।
ਗਲਤ ਨਹੀਂ ਕਰਦੇ ਕੰਮ।
ਵੇਚ ਦਿਆਂ?
ਡੇਢ ਤੇ ਵੀ ਹੱਥ
ਵੇਚਦੇ ਯਾਰ ਮੈਂ ਤਾਂ ਵੇਚਣਾ।
ਬਸ ਵੇਚਤੀਆਂ, ਬਹੁਤਾ ਨਾ ਹੋ ਕਰ ਮੂੰਹ ਟੱਡਾ।
ਨਹੀਂ ਨਹੀਂ, ਮੈਂ ਨਹੀਂ ਕਰਦਾ।
ਮੈਂ ਵੇਚਤੀਆਂ, ਉਹਦੇ ਕਰ ਵੇਚਤੀਆਂ ਬਸ, ਵੇਚਤੀਆਂ ਚੱਕ ਸੱਤਰ ਹਜ਼ਾਰ ਦੀਆਂ ਨਾ ਬਸ।
ਬਾਅਦ ਦੱਸ ਦੇ। ਉਹ ਨਹੀਂ ਠੀਕ ਆ।
ਹੁਣ ਨਹੀਂ ਪੈਸੇ ਨਿਕਾਲ ਬਈ, ਤੇਰੇ ਦਿਮਾਗ 'ਚ ਫਰਕ ਪੈ ਗਿਆ।
ਉਹ ਜਾ ਯਾਰ, ਉਹ ਨਿਕਾਲ ਲੂਗਾ ਪੈਸੇ ਤਾਂ ਜਾਂ- ਨਹੀਂ, ਆਪੇ ਹੀ ਫ- ਫਰਕ ਆ ਯਾਰ।
ਨਾ ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਭੈਣ ਚ ਬੱਕਰੀਆਂ ਘੋੜੇ ਵਰਗੀਆਂ ਬੱਕਰੀਆਂ ਹੈਗੀਆਂ।
ਘੋੜੇ ਨੂੰ ਤੂੰ ਕਿਹੜਾ ਘੋੜਾ ਹੈ?
ਨਹੀਂ, ਆਹ ਵੇਖ ਲਾ ਤੂੰ ਆਪ ਹੀ ਹੁਣ ਦੂਜੀਆਂ
ਹਾਂ,
ਰਾਜੂ, ਇਹਨੇ ਇਹਨੇ ਦੂਜੀ ਕਰਾਈ ਬਿਨਾ ਨਹੀਂ ਦੇਣਾ ਤੈਨੂੰ ਸੌਦਾ, ਮੈਨੂੰ ਪਤਾ ਇਹਦਾ।
ਬੱਕਰੀਆਂ
ਕੀ ਨੇ
ਇਹ ਨਹੀਂ, ਇਹ ਧੱਕੇ ਧੁੱਕੇ ਮਰਾਉਂਦਾ ਫੇਰ ਹੀ ਮੰਨਦਾ ਇਹ।
ਧੱਕੇ ਨੂੰ ਪਊਗਾ ਇਹਨੂੰ।
ਧੱਕਿਆਂ ਨੂੰ ਕੀ ਹੈ ਯਾਰ, ਨਹੀਂ ਦੇਣੀਆਂ ਨਾ ਦੇਵੇ।
ਹਾਂ, ਧੱਕੇ ਨੂੰ ਤਾਂ ਕੋਈ
ਇਹ ਨਹੀਂ ਮੰਨਦਾ ਇਹ।
ਉਹ ਨਹੀਂ ਮਰਵਾਉਣੇ ਪਰਦੇਸੀ ਬੰਦੇ ਨੇ ਵਿਚਾਰੇ।
ਗੱਲ ਨਹੀਂ, ਧੱਕਾ ਮਾਰ ਯਾਰ, ਇਹਨਾਂ ਚ ਜੇ ਮਾਰਦੇ ਆ ਤਾਂ ਕੋਈ ਗੱਲ ਨਹੀਂ, ਐਸ ਬੱਕਰੀਆਂ ਚ ਵੀ ਮਰ ਗਏ ਫੇਰ ਤਾਂ
हाँ, मारा तो क्या गई।
वो छोड़ दो, तुमने भी पांच हजार ऊपर फालतू बता
ਕੋਈ
ਹਾਂ, ਪੂਰੇ ਲਾਤੇ, ਮੈਂ ਬਿੰਦੇ
दिए।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ
हमने तो
ਬਿੰਦੇ ਨਹੀਂ ਲਾਇਆ।
ਵੀਰੇ, ਕੋਈ
तुम्हें पैंसठ बोले थे, छोड़ दो, रहने दो, रहने दो, रहने दो, आ जाओ आ जाओ आ जाओ आ
ਭਾਈ ਸੁਣ, ਮੈਂ ਬਿੰਦੇ ਬਿੰਦੇ ਕਾ ਕੰਜਰਖਾਨਾ ਮੁਕਾ ਦਿਆ,
ਕੋਈ ਕੋਈ
जाओ।
ਮੈਂ ਮਿੰਟ ਮਿੰਟ ਦਾ
ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਯਾਰ।
ਉਹ ਛੱਡ ਦੋ ਜੀ, ਉਹ ਛੋੜ,
ਰੌਲਾ ਮੁਕਾ ਦਿਆ। ਦੇ ਪੈਸੇ, ਪੈਸੇ ਦੇ ਨਾ, ਪੈਸੇ ਦੇ।
ਉਹ ਲੈ ਲੈ ਫੜ ਯਾਰ ਤੂੰ, ਕੋਈ ਗੱਲ ਨਹੀਂ।
ਕੱਢ
ਫੜ ਲਓ, ਫੜ ਲਓ ਤੁਸੀਂ,
ਉਹ ਨਹੀਂ ਯਾਰ,
ਆ, ਕੱਢ ਪੈਸੇ।
ਫੜ ਲਓ ਤੁਸੀਂ।
ਉਹ ਯਾਰ, ਉਹ ਲਾ ਮੈਂ ਫੜਾਉਣਾ ਯਾਰ, ਤੂੰ ਏਡਾ ਨਹੀਂ
ਓਏ ਥਾਪੜੇ,
ਆ ਲਾਓ ਲਾਓ ਲਾਓ
ਕੱਚਾ ਤੂੰ।
ਲੈ
ਲੈ ਜਾ ਯਾਰ।
ਓਏ ਕਾਨੂੰ ਉਹਨੂੰ ਕਿਉਂ ਫੜਾਉਣਾ?
ਪੈਸੇ ਦੋ।
ਉਹ ਮੈਂ ਚੱਕੀ ਚੱਕੀ
ਹਾਂ, ਤੂੰ
ਉਹਨੂੰ ਕਿਉਂ ਫੜਾਉਣਾ ਤੂੰ?
ਮੈਂ ਚੱਕੀ।
ਐ ਕਰੀ ਜਾਂਦਾ ਯਾਰ ਜਿਵੇਂ ਭੈਣ ਚੋ ਫ੍ਰੀ ਦੇ ਲੈਣੀਆਂ ਨਹੀਂ ਨਹੀਂ,
ਉਹਨੂੰ ਕਿਉਂ ਫੜਾਉਣਾ ਤੂੰ? ਮੈਨੂੰ ਫੜਾ।
ਦੂਜੂ ਲੱਗੂਗਾ
ਸਾਈ ਮੈਂ ਦਿੱਤੀ ਹੈ ਕਿ ਉਹਨੇ ਦਿੱਤੀ ਹੈ?
ਉਹ ਆਂਦਾ ਮੈਂ ਛੋੜ ਦੇ, ਮੈਂ ਕਿਹਾ ਇਹ ਕੋਈ ਮਾੜਾ
ਨੱਪ ਕੇ।
ਪੈਸੇ ਦੋ।
ਮੋਟਾ ਕੰਮ ਨਹੀਂ ਹੈ ਯਾਰ।
ਪਿੱਛੋਂ ਨੱਪ ਲਾ।
ਤੂੰ ਪਛਾਣ ਕਰ ਲੈ ਇਹਨੂੰ।
ਉਹ ਆਂਹਦਾ ਛੋੜ ਦੇ। ਲੈ ਬੱਕਰੀਆਂ ਦਾ ਕ- ਉਹ ਬੰਦਾ ਸਹੀ ਹੈ, ਲੈ ਕਦਰ ਕਰੀ ਜਾਂਦਾ ਬੰਦੇ ਦੇ।
ਲਓ ਸਾਰੇ
ਕਰੋ ਕਰੋ ਕਰੋ, ਹਰ ਦਾ ਵੀ ਇੱਕ ਵਾਰੀ ਚੈੱਕ।
ਕਰ ਲੈ ਕਰ ਨਹੀਂ ਤੈਨੂੰ
ਸਾਈ ਮੈਨੂੰ ਇਹ ਮੋੜੀ
ਮਾੜਾ ਮਾੜਾ ਪਛਾਣ ਨੂੰ ਬਾਈ।
ਯਾਰ
ਨਹੀਂ ਲੂ ਵਾਲਾ ਨਾ ਲਵੇ, ਅਗਲੇ ਨੂੰ
ਖੁੱਲਾ ਕਰ ਲਓ ਯਾਰ।
ਖਾੜਾ ਖੁੱਲਾ ਕਰ ਲਓ, ਹਵਾ
ਖਿਲਾ
ਆਪਾਂ ਇੰਨੀਆਂ ਤਾਂ
ਆਜੂ।
ਕੇ ਦੀਏ।
ਪਛਾਣ ਰੱਖ,
ਦੇਣੀਆਂ ਵੀ ਨੀ ਆਪਾਂ ਸੱਤਰ ਦੀਆਂ।
ਫੜੀ ਲੱਤਾਂ ਓਏ, ਡਰਦੀ ਹੈ ਭਾਈ, ਪ੍ਰਦੇਸ਼ में आई है बकरी बाहर।
ਪਛਾਣ ਰੱਖ।
ਹੱਥ 'ਚ ਰੱਖ।
बाहर जाके तो हरेक चीज भाई सही है, सही है,
ਮੈਂ ਤੈਨੂੰ ਬਣਾਉਣਾ ਯਾਰ, ਉਹ ਤਾਂ ਗੱਲ
ਉਹ ਤੂੰ ਰੱਖ।
था सही है,
ਬਸ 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 ਬਸ, ਜਿਆਦੇ ਵੀਡੀਓ ਤੰਗ
ਕੋਈ ਵੀ ਨੁਕਸ ਨਹੀਂ ਹੈਗਾ।
ਸਾਨੂੰ ਨਹੀਂ ਨਾ
ਬਾਈ ਯਾਰ,
ਬਾਈ, ਐ ਨਾ
ਕੋਈ ਆਉਂਦਾ।
ਤੰਗ ਨਾ ਕਰ ਯਾਰ।
ਉਹਦਾ ਵੀ ਮਾਰੋ, ਉਹਦਾ ਵੀ ਮਾਰੋ, ਉਹਦਾ ਵੀ
ਐ ਨਾ ਤੰਗ ਕਰ, ਪਿਆਰ ਨਾਲ ਚੈੱਕ ਕਰ ਲੈ,
ਹਾਂ
ਉਹਦਾ ਵੀ ਮਾਰੋ ਜੀ, ਉਹਦਾ ਵੀ ਮਾਰ ਲਓ।
ਹਾਂ,
ਚੈੱਕ ਕਰ ਲਓ ਪਿਆਰ ਨਾਲ।
ਹਾਂ, ਐਸੀ ਗੱਲ ਥੋੜੀ ਆ ਯਾਰ।
ਨਾ ਲੈ ਹੁਣ ਕਰ ਤਸੱਲੀ।
ਬੱਕਰੀ ਭਾਈ ਦੇ ਬਾਰੇ ਕੁਛ ਆਏ ਪਰਦੇਸੀ ਦਾ ਮਾਨ ਕਰਿਆ ਕਰੋ।
ਕਰ ਲੈ ਕਰ ਲੈ ਬੇਇੱਜ਼ਤੀ ਕਰਾ। ਉਹ ਯਾਰ ਮਾਨ ਤਾਂ ਕਰਦੇ ਆ ਉਹ ਫਿਰ
ਆਪਾਂ ਜੇ ਕੱਪੜੇ ਲਾਵਾਂਗੇ ਵਪਾਰੀ ਮਰ ਜਾਣਗੇ, ਵਪਾਰੀ ਨਹੀਂ ਆਉਂਦੇ ਮੁੜ ਕੇ, ਕਿਹੜਾ
ਬਾਈ
ਰਾਜੂ,
ਮੰਜਾ ਹੈ।
ਫੇਰ ਫੇਰ ਉਹੀ ਗੱਲ ਕਰੀ ਜਾਂਦਾ।
ਲੈਣਾ ਦੋ ਪੈਸੇ ਰਾਜੂ।
ਹਾਂ,
ਓਏ ਇੱਕ ਇੱਕ
ਜੇ ਇਹਨਾਂ ਚ ਵੀ ਕੱਪੜੇ ਲੈਂਦੇ ਆ ਨਾ।
ਗੱਲ ਸੁਣਾ,
ਗੱਲ
ਹਾਂ, ਨਹੀਂ ਨਹੀਂ,
ਬੱਕਰੀਆਂ ਨਾ ਦੇ ਬਿਸ਼ੱਕ ਰੱਖ ਲੈ, ਜੇ ਵਪਾਰੀਏ ਮਰ ਗਏ ਆਪਾਂ ਪਹਿਲਾਂ ਮਰ ਗਏ।
ਮੈਂ ਤੈਨੂੰ ਵੀਡੀਓ 'ਚ ਬੋਲਦਾ, ਜੇ ਇਹਨਾਂ ਚ ਵੀ ਮਰ ਗਏ ਨਾ ਫੇਰ ਨਹੀਂ ਜਿੰਦਾ ਹੁੰਦੇ।
ਰਾਜੂ, ਇੱਕ ਗੱਲ,
ਆਪਣਾ ਵਪਾਰ
ਹਾਂ,
ਇੱਕ ਇੱਕ ਤੈਨੂੰ ਮੈਂ ਹੋਰ ਗੱਲ
ਚੱਲਦਾ ਰਹੇ,
ਉਹ ਬੰਦੇ ਦੀ ਸੁਣ ਗੱਲ,
ਕਹਿਣਾ,
ਹਿਸਾਬ ਨਾਲ ਲਓ, ਹਿਸਾਬ ਨਾਲ ਦਓ।
ਉਹ ਬੰਦੇ ਦੀ
ਇੱਕ ਗੱਲ ਤੈਨੂੰ ਮੈਂ
ਹਾਂ, ਮੈਂ
ਸੁਣ ਲੈ ਗੱਲ।
ਹੋਰ ਕਹਿਣਾ, ਜੇ ਸੱਤਰ ਹਜ਼ਾਰ ਚ ਇਹ ਵਪਾਰੀ ਮਰ ਰਹੇ ਨੇ, ਆਪਾਂ ਰੋਜ਼
ਤੇਰਾ ਦੱਸ ਕੀ ਕਹਿੰਦਾ।
ਹਾਂ
ਮਾਲ ਖਰੀਦਦੇ ਆ, ਫਿਰ ਵਪਾਰੀ ਕਿਤੇ ਨਹੀਂ ਬਚਦਾ।
ਹਾਂ, ਤੇ ਫੇਰ
ਨਹੀਂ, ਇਹ ਬੱਕਰੀਆਂ ਸੱਤਰ ਚ ਕੋਈ ਮਹਿੰਗੀਆਂ ਨਹੀਂ, ਇਹ ਤਾਂ ਮੈਂ ਵੀ ਕਹਿਣਾ
ਜੇ ਜੇ ਸੱਤਰ ਚ ਆਹ ਸੁਣਦੇ ਨੇ ਪਿੰਡ ਦੀ ਪੰਚਾਇਤ, ਜੇ ਸੱਤਰ
ਹਾਂ
ਇਹ ਮਹਿੰਗੀਆਂ ਨਹੀਂ, ਪਰ
ਚ ਇਹ ਮਾੜੀਆਂ ਨੇ
ਹਾਂ,
ਸੱਤਰ ਦੀਆਂ ਦੇ ਤੂੰ।
ਫਿਰ ਵਪਾਰੀ ਨਹੀਂ ਬਚਦਾ। ਮੈਂ ਤੋਂ ਲਿਖ ਕੇ ਲੈ ਲਾ।
ਤੂੰ ਕਹੀਆਂ ਨਾ ਲੱਖ ਦੀਆਂ ਵੇਚਦਾ, ਮੈਂ ਕਿਹਾ ਚੱਲ ਆਪਾਂ ਨੂੰ ਆਈ
ਘੋ-
ਹਾਂ, ਵਿਕਦੀਆਂ।
ਜਾਣੀਆਂ, ਜਾ ਯਾਰ।
ਘੋੜਿਆਂ ਵਰਗੀਆਂ ਬੱਕਰੀਆਂ ਨੇ,
ਹਾਂ,
ਉਹ ਤਾਂ ਮੈਂ ਮੰਨ ਗਿਆ ਵੀ ਬੱਕਰੀਆਂ ਚੰਗੀਆਂ ਨੇ,
ਫਿਰ ਆਪਾਂ ਰੋਜ਼ ਮਾਲ 'ਚ ਫਿਰਦੇ ਇਹੋ ਜਿਹੀਆਂ ਬੱਕਰੀਆਂ
ਜਾ ਯਾਰ, ਉਹ ਆਖੀ ਜਾਂਦੇ ਮਰ ਗਿਆ ਮਰ ਗਿਆ, ਮੈਂ ਕਿਹਾ ਇਹਨਾਂ
ਬਸ ਤੇਰਾ ਸੌਦਾ ਨਿਬੜ ਗਿਆ।
ਸਾਰੀ ਮੰਡੀ 'ਚ ਘੁੰਮ ਲੈ, ਇਹਦੇ ਨਾਲ ਦੀਆਂ ਬੱਕਰੀਆਂ ਕੱਢ ਲਈ।
ਚੋਂ ਮਰ ਗਿਆ। ਹਾਂ,
ਨਹੀਂ, ਠੀਕ ਨੇ ਬੱਕਰੀਆਂ।
ਨਾ ਇਹ ਹੱਥੋਂ ਵੀ ਫੜਾਵੇ ਕੋਈ। ਸਹੀ ਹੈ।
ਨਾ ਫੜਾਓ, ਕਿਹੜਾ ਫੜਾਊ ਦਿੰਦਾ ਅਗਲਾ ਕੰਨ ਵੀ ਨਹੀਂ ਫੜਨ
ओ जी, ऐसी
ਫੌਜੀ
ਦਿੰਦਾ।
ਚੰਗੀ बकरियां मेले तुंगवाली से खरीदी है सत्तर हजार रुपए की।
ਪਰੇ ਨੂੰ ਹੋ ਜਾ, ਪਰੇ ਨੂੰ।
ਗੱਬਣ ਕੇ ਸੱਤਰ ਦੀ ਖਰੀਦੀਆਂ ਨੇ ਇਹਦੇ।
दिल्ली से आए हैं और बकरियां बहुत अच्छी और ਚੰਗੀ है।
ਆ ਤੋਂ ਲਵੇ ਲੱਗ ਰਹੀ ਹੈ, ਵੀਹ ਦਿਨ ਨਿਕਾਲੇਗੀ ਪੱਚੀ।
इनका अपने घर की नहीं है, घर की नहीं है इनकी अपनी,
ਓ ਭਾਈ, ਇਹ ਬੱਕਰੀ ਕਿੰਨੇ ਦਿਨ ਕੱਢੂਗੀ?
इनके घर की है ही नहीं।
ਉਹ ਯਾਰ ਇਹ ਤਾਂ ਲਈਆਂ ਇੱਥੋਂ ਵੀਹ ਦਿਨ ਕੱਢ ਕੇ ਪਤਾ ਸਾਰਾ ਪਤਾ ਤੈਨੂੰ।
अभी ली है ना, दोनों अभी ली है ना, अभी ली है
ਇਹਨੇ ਵੀ ਤਸੱਲੀ ਕਰਕੇ ਲਈਆਂ ਨੇ।
ਮੈਂ ਕੋਈ ਐ ਨਹੀਂ ਪੈਸੇ
सत्तर हजार रुपए की दो बकरियां ली।
ਹਾਂ ਜੀ, ਹਾਂ ਜੀ, ਹਾਂ।
दिल्ली से आए, जामा मस्जिद से।
ਰਾਜੂ, ਦੇਖ ਬਾਈ ਮਾੜਾ ਜਿਹਾ।
ਦਿੱਲੀ।
ਹਾਂ।
ਹਿੱਲ ਚੱਲ।
ਹਾਂ।
ਕਹਿੰਦਾ ਹਾਂ।
ਹਾਂ, ਦੱਸ। ਠੀਕ ਹੈ, ਬਾਕੀ ਮਰਜ਼ੀ ਮਾਲਕ ਦੇਖਣਾ ਉਹਦੀ। ਮੈਂ ਤਾਂ ਪਾਸ ਕਰਦਿਆਂ ਤੁਹਾਡੇ ਪਾਸ ਨੇ ਲਓ।
ਉਹ ਸਮਝਦਾ ਨਹੀਂ, ਹੋਰ ਇਹ ਡੌਰੂ ਵਜਾਈ ਜਾਂਦਾ।
बांधनी कहाँ पर है? इसी के पास छोड़ दे।
ਬਾਈ ਛੋੜ ਦੋ।
ਬੱਕਰੀਆਂ ਤੋਂ ਕੱਢ ਲਈਏ, ਬਿੰਦੇ ਬਿੰਦੇ ਠਾਵਣਗੇ ਬੱਕਰੀਆਂ।
ਬੱਕਰੀਆਂ ਆਪਦੀਆਂ ਲੈ ਜੀ।
ਕਿੱਧਰ ਜਾਂਦੀਆਂ ਨੇ? ਇਹਨਾਂ ਨੂੰ ਦੇਖ ਲੈਂਦੇ ਮੇਲਾ।
और लेनी है अभी भाई।
ਫਾਹੇ ਚੜਦਾ ਹੈ।
ਗੱਡੀ ਚੜਾ ਦੇ, ਕੋਈ ਗੱਡੀ ਇਹਨਾਂ ਨੂੰ ਉਠਾਇਆ ਕਰਨਗੇ ਬੱਕਰੀ।
ਅਰੇ
ਕਿਉਂ ਉਠਾਊਗਾ? ਕਿਹਦੇ ਵਿਕੀਆਂ ਹੋਈਆਂ ਨੇ? ਭਾਈ ਸਾਹਿਬ, ਓਏ ਸੁਣ, ਮੈਂ ਤੇਰਾ ਪਸੰਦ ਨੇ ਤੁਹਾਡੇ।
ਅਸੀਂ ਨਹੀਂ ਕਹਿੰਦੇ।
पसंद है, अच्छी ਚੰਗੀ।
ਬਸ ਠੀਕ ਹੈ, ਤੁਸੀਂ ਪਸੰਦ ਤੁਹਾਡੀ ਹੈ, ਮੈਂ ਤਾਂ ਸੌਦਾ ਕਰਾਤਾ। ਗੱਬਣ ਫੰਡ ਦਾ ਜ਼ਿੰਮੇਦਾਰ ਆ ਮਾਲਕ ਹੈ।
ਉਹ ਮਨਜ਼ੂਰ ਆ ਭਾਈ ਤੈਨੂੰ?
ਕਿਉਂ ਜੀ?
ਤੈਨੂੰ ਮਨਜ਼ੂਰ ਆ?
ਮੈਂ ਤਾਂ ਕੀ ਇਹਦਾ ਹੋਰ ਹੀ ਇੱਜ਼ਤ ਪਾਣੀ ਪੈ ਗਿਆ।
ਸਾਹਮਣੇ ਹੋ ਜਾ ਜੀ।
ਬਾ ਹੋ ਗਿਆ, ਹੋ ਗਿਆ, ਹੁਣ ਕੀ ਹੈ, ਉਹ ਤਾਂ ਹੋ ਗਿਆ।
ਬਾਈ ਨੂੰ ਕਰਿਓ ਸਾਹਮਣੇ,
ਸਾਹਮਣੇ
ਆ ਸਾਈ ਵਾਲਾ ਦੇ ਬਈ ਦੋ ਹਜ਼ਾਰ।
ਪੈਸੇ ਗਿਣਾ ਦੇ ਸਾਹਮਣੇ।
ਉਹ ਬਾਈ ਸਾਈ ਵਾਲਾ ਦੋ ਹਜ਼ਾਰ ਆ ਤੇਰਾ ਵਿੱਚੇ ਪਾ ਦਾਂ।
ਹਜ਼ਾਰ ਆ ਯਾਰ ਹਜ਼ਾਰ ਸੀਗਾ ਯਾਰ।
ਹਜ਼ਾਰ ਆ।
ਹਜ਼ਾਰ ਹੈ।
ਇਹ ਫਲਾਨੇ ਕੋਈ ਝੂਠਾ ਪਾਊ, ਵੀਡੀਓ ਚੱਲਦੀ ਰਹਿੰਦੀ ਹੈ।
ਹੋਰ ਕੀ ਆ?
ਹੋਰ।
ਉਹ ਪੰਜ ਪੰਜ ਸੌ ਦੇ ਦੋ ਨੋਟ ਤੇ ਹਜ਼ਾਰ ਤੀ ਉਹ।
ਉਹ ਬਾਈ ਹਜ਼ਾਰੇ ਪਾਇਆ, ਮੈਂ ਕਿਹੜਾ ਖਾ ਗਿਆ?
ਹਾਂ, ਉਹ ਦੋ ਹਜ਼ਾਰ ਕਹਿਣਾ, ਕਿਤੇ ਅਗਲਾ ਕਹਦੇ ਤਾਂ ਦੋ
ਦੋ ਆਖੀ ਜਾਣਾ।
ਨਹੀਂ ਜੀ, ਆਹ ਹੈ।
ਤੀ।
ਉਹ ਨੋਟ ਦੋ ਕਹਿਣੇ ਸੀ ਉਹਨੇ।
ਆ ਦੇਖ, ਇੱਕ ਹਜ਼ਾਰ ਦਿੱਤਾ, ਮੈਂ ਕਿਹੜਾ ਪੈਸੇ ਖਾ ਗਿਆ?
ਨਹੀਂ ਨਹੀਂ, ਸਹੀ ਹੈ, ਸਹੀ ਹੈ।
ਉਹ ਨੋਟ ਦੋ ਕਹਿਣੇ ਸੀ। ਉਹ ਨੋਟ ਦੋ
ਹੈਂ?
ਦੋ ਕਹੀ ਜਾਂਦਾ।
ਸੀ।
ਤੇਰੇ ਮੂੰਹੋਂ ਨਿਕਲ ਜਾਣੇ।
ਉਹ ਦੋ ਲੋਟ ਕੇ ਹੈ।
ਹਾਂ,
ਹਾਂ, ਹੁਣ ਨੋਟਾਂ ਤੇ ਆ ਗਿਆ ਤੇਰੇ।
ਚੱਲ ਕੋਈ ਗੱਲ ਨਹੀਂ, ਮਾਫ ਆ।
ਮਾਫ ਆ ਸਾਰਾ ਕੁਝ,
ਕੋਈ ਗੱਲ ਨਹੀਂ, ਕਿਆ ਦੋ ਹਜ਼ਾਰ
ਮੈਂ ਤਾਂ ਬੋਲਾ ਹੈਗਾ ਹੀ ਤੇ ਲੋਕਾਂ ਨੇ ਮੈਂ ਊਂ ਬੋਲਾ ਬਣਾਤਾ, ਦਿਮਾਗ ਹੀ ਹੱਲ ਗਿਆ ਮੇਰਾ ਤਾਂ।
ਹਾਂ, ਪਛਾਣ ਰਹੇ।
ਚੱਲ ਮਾਫ ਆ,
ਮਾਫ ਹੈ ਮੈਨੂੰ
ਮਾਫ ਆ ਸਾਰਾ, ਸਾਰਾ ਕੁਝ ਮਾਫ ਆ,
ਮਾਫ।
ਸਾਰਾ ਕੁਝ, ਮੈਨੂੰ ਮਾਫ ਹੈ
ਚਾਹੇ ਚਾਰ ਹਜ਼ਾਰ ਕਹਿ ਦੇ।
ਫੌਜੀ ਬਾਈ ਪਿੱਛੇ ਕਰੇਗਾ।
ਨਾ। ਦੋ ਜੀ, ਤਿੰਨ, ਚਾਰ,
ਇੱਥੇ ਵੀ ਉੱਤੇ ਤਾਂ ਫਿਰ ਤੂੰ ਪਿੱਛੇ ਹੀ ਕਰਾਂ ਮੈਂ, ਦੱਸ ਹੁਣ।
ਬਾਲਾ ਵਾਈਟ ਐਂਗਲ ਲੈਂਦਾ ਬਾਲਾ।
ਪੰਜ, ਛੇ, ਸੱਤ,
ਇਹ ਉਹਨਾਂ ਨੂੰ ਸਮਝਾਉਣ ਲੱਗ ਪਿਆ।
ਇੱਥੇ ਕਰ ਲੱਭਾ ਹੁਣ ਖੁਸ਼।
ਅੱਠ,
ਨਹੀਂ ਆਏ ਤਾਂ ਰੱਖ ਲਾ, ਮੈਂ ਫਿਰ ਕਰੂੰਗਾ ਐਡਜਸਟਮੈਂਟ ਕੋਈ ਨਾ ਕੋਈ।
ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ,
मेले का टाइम निकल जाएगा सारा।
ਪੰਦਰਾਂ,
ਖੜ ਜਾ, ਖੜ ਜਾ, ਮਾੜੇ ਜਿਹੇ ਪੈਸੇ ਗਿਣ ਦੇਣ ਤੇ ਫਿਰ ਬੋਲਿਓ ਤੁਸੀਂ।
ਸਤਾਰਾਂ, ਅਠਾਰਾਂ, ਉੱਨੀ, ਵੀਹ, ਬਾਈ, ਤੇਈ, ਚੌਵੀ,
ਕਿਹੜਾ? ਉਹਦਾ ਹਜੇ ਭਰਨਾ ਯਾਰ। ਉਹ ਫੜਾਇਆ ਵਿਆ ਮੁੰਡੇ ਨੂੰ।
ਪੱਚੀ, ਛੱਬੀ,
ਕਿਉਂ ਨਹੀਂ ਪੈਂਦਾ? ਜੁਰਮਾਨੇ ਵੀ ਸਾਡੇ ਜ਼ਿੰਮੇਵਾਰੀ।
ਅਠਾਈ,
ਨਹੀਂ ਬਈ, ਹੋ ਗਿਆ ਕੰਮ ਜਿਹੜਾ ਹੋਣਾ ਸੀ।
ਉਨੱਤੀ,
ਨਹੀਂ ਹੁੰਦਾ ਭਰਾਵਾ, ਛੁੱਟੀਆਂ ਹੀ ਆਈ ਗਈਆਂ।
ਨਹੀਂ ਪਾਊ ਪਾਊਗਾ ਪਾਊਗਾ ਵੀ ਜੁਰਮਾਨਾ ਪਊਗਾ ਪੱਕਾ।
ਬੱਤੀ,
ਉਹ ਛੁੱਟੀਆਂ ਸੀ ਉਹ ਭਰਾਵਾ।
ਚੌਂਤੀ, ਪੈਂਤੀ ਹੋ ਗਏ।
ਇਹਦਾ ਕਿਸਮਤ ਹੀ ਦੱਸੂਗੀ।
ਪੈਂਤੀ ਅੱਡ ਪਲ ਇੱਕ ਬੱਕਰੀ ਦੇ।
ਕੋਈ ਨਹੀਂ, ਕੋਈ ਨਹੀਂ।
ਪੱਚੀ ਸੌ ਰੁਪਿਆ ਤੇਰਾ ਵੀਰੇ,
ਲਓ ਜੀ,
ਨਹੀਂ ਤੇਰੀ ਸੌ ਯਾਰ।
ਪੈਸੇ ਤੇਰੇ ਇਹਨਾਂ ਨੇ ਕੋਲੇ ਰੱਖ ਲਏ, ਆਪਦੇ
ਲੈ
ਨਹੀਂ ਪੈਸੇ ਤਾਂ ਲੈਤੇ ਨਹੀਂ ਭਰਾਵਾ, ਪੈਸੇ ਤਾਂ ਲੈਤੇ ਵੀ ਨਹੀਂ ਅਸੀਂ।
ਨਿਬੇੜ ਲਿਆ ਕੰਮ ਤੇ ਉਧਰੋਂ ਤੈਨੂੰ ਫ੍ਰੀ ਦੇ ਦੇਣਾ, ਕਾਪੀ ਲੈ ਕੇ।
ਚਾਰ, ਪੰਜ,
ਮੈਂ ਤੇਰਾ ਕੰਮ ਤਾਂ ਹੋ ਗਿਆ,
ਨਹੀਂ ਨਹੀਂ ਲਾਇਸੈਂਸ ਤੇਰਾ ਲਿਆ ਕੇ ਦੇਵਾਂ।
ਸੱਤ,
ਉਹ ਪਤਾ ਕੀ ਆ, ਉਹਦੇ
ਤੇਰਾ ਕੰਮ ਤਾਂ ਹੋ ਗਿਆ,
ਅੱਠ, ਨੌ, ਦਸ, ਗਿਆਰਾਂ,
ਉਹ ਮੈਨੂੰ ਐਂ ਸੀ, ਮੈਂ ਕਹਿਣਾ ਆਣਾ ਭੈਣ ਚੋਦ ਭਰਿਆ ਨਹੀਂ ਅਜੇ।
ਜਾ ਤੇਰਾ ਕੰਮ ਹੋ ਗਿਆ,
ਤੇਰਾਂ, ਚੌਦਾਂ,
ਤੈਨੂੰ ਕਿਹਾ ਸੀ ਫੜਾ ਦੇ।
ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ,
ਕੱਲ ਨੂੰ ਤੈਨੂੰ ਤੋਂ ਫੜ ਕੇ ਲਾਇਸੈਂਸ ਫੋਟੋ ਪਾ ਦੂੰ ਮੈਂ, ਅੱਜ ਹੀ ਫੜ ਲਿਆਵਾਂ।
ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਸੱਤਰ ਹਜ਼ਾਰ ਹੋ ਗਏ ਬਈ।
ਕਿਹਨੂੰ? ਮੁੰਡੇ ਨੂੰ? ਕਿਹਨੂੰ? ਉਹਨੇ ਫੋਨ ਹੀ ਨਹੀਂ ਚੱਕਿਆ ਤੇਰਾ, ਚੱਕ ਲਿਆ? ਤੂੰ ਤਾਂ ਲਾਇਆ ਹੀ ਨਹੀਂ ਭੈਣ। ਕੀ ਕਹਿੰਦਾ?
ਠੀਕ ਹੈ ਮਹਾਰਾਜ, ਉਹਨਾਂ ਦੀਆਂ ਲਿਖਾਈਆਂ ਕਰਾ ਲਓ, ਮੇਰਾ ਮਾਨਦਾਨ ਕਰ ਦੇ, ਜਿਹੜਾ ਮਰਜ਼ੀ ਕਰ ਦੇ, ਕੋਈ ਤੇਰੇ ਨਾਲ ਅੜੀ ਨਹੀਂ।
ਦਵਾ ਦੇ।
ਖੁਸ਼ ਹੈ? ਠੀਕ
ਇਹ ਬੱਕਰੀ ਯਹੀਂ ਬਾਂਧ ਲਓ।
ਨਾ ਓਏ
ਆਪ ਵੀ ਕਰ ਦੋ,
ਦਵਾਈ ਦੀ
ਨਾ ਅੱਗੇ ਕਰ।
ਜੋ ਮਰਜ਼ੀ ਕਰ।
ਲੈ ਵੀ ਦੋਸਤੋ, ਦੇਖ ਸਕਦੇ ਆ ਸੱਤਰ ਹਜ਼ਾਰ ਰੁਪਏ ਦਾ ਸੌਦਾ ਹੋਇਆ ਦੋ ਬੱਕਰੀਆਂ ਦੀਆਂ, ਬਹੁਤ ਸੋਹਣੀਆਂ ਬੱਕਰੀਆਂ।
ਖੜੀਆਂ ਰਹਿੰਦੇ ਯਾਰ, ਕਿਤੇ ਨਹੀਂ ਜਾਂਦੀਆਂ।
ਮੇਲਾ ਦੇਖ, ਮੇਲਾ, ਮੇਲਾ ਦੇਖੋ ਜਦੋਂ
ਤੇ ਆਹੀ ਵੀਡੀਓ ਦੇ ਨਾਲ ਬਣੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਮੇਲਾ ਕਿਤੇ ਨਹੀਂ ਜਾਂਦਾ ਇਹ ਬੱਕਰੀਆਂ ਖੜੀਆਂ ਨਾ।
ਧੰਨਵਾਦ।